ਕੇ ਦਿਖੇ ਨੈਣ ਨਕਸ਼ੀ ਥੋਡੀ ਤੇ ਥਿਲਕਾਣਾ ਜਾਣ ਲਗੇ ਉਹ ਕਸਮਾਂ ਪਾ ਖੁਸ਼ੀਆਂ ਤੇ ਲਾ ਗਈ ਤਾਣਾ ਕਲਾਕਾਰ ਦੀ ਕੀ ਡੈਫੀਨੇਸ਼ਨ ਆ ਕਲਾਕਾਰ ਕੌਣ ਹੁੰਦਾ ਭਾਵੇਂ ਸਿੰਗਰ ਚੰਗਾ ਗਾਉਂਦਾ ਹੈ ਭਾਵੇਂ ਸਿੰਗਰ ਠੀਕ ਠੀਕ ਗਾਉਂਦਾ ਹੈ ਇੱਕ ਆਰਟਿਸਟ ਦਾ ਇੱਕ 뮤జిਸ਼ੀਅਨ ਦਾ ਕੰਮ ਹੁੰਦਾ ਉਹ ਸੰਭਾਲਦਾ ਜਾਤ ਪਾਤ ਦਾ ਫਰਕ ਰਹਿ ਗਿਆ ਇਹ ਮੇਰਾ ਸੀ ਤਰਖ ਰਹਿ ਗਿਆ ਆਡੀਅנס ਹੀ ਲੋਕਾਂ ਨੂੰ ਕਲਾਕਾਰ ਬਣਾਉਂਦੀ ਹੈ ਕਲਾਕਾਰ ਦਾ ਟੈਗ ਲਵਾਉਣ ਵਾਸਤੇ ਕਿੰਨੀ ਕਿਹ ਮਿਹਨਤ ਜੁੜਦੀ ਹੈ ਪੈਸਾ ਹੋਣਾ ਚਾਹੀਦਾ ਤਾਂ ਸਭ ਕੁਝ ਹੋ ਜਾਂਦਾ ਜੀ ਆਨਲਾਈਨ ਪ੍ਰੋਮੋਸ਼ਨ ਵੀ ਹੋ ਜਾਂਦੀ ਹੈ ਔਰ ਆਡੀਅנס ਵੀ ਮਿਲ ਜਾਂਦੀ ਹੈ ਵਿਊਜ਼ ਵੀ ਮਿਲ ਜਾਂਦੇ ਨੇ ਹਰ ਚੀਜ਼ ਮਿਲ ਜਾਂਦੀ ਹੈ ਮਿਲਣੇ ਲੱਗੇ ਯਾਰੋ ਮੈਂ ਤੋਂ ਥੋੜਾ ਥੋੜਾ ਸੰਗ ਦੀ ਪੈਸੇ ਦੇ ਕੇ ਪ੍ਰੋਮੋਸ਼ਨ ਕਰਨ ਵਾਲੇ ਬੰਦੇ ਦੀ ਕਲਾ ਦੀ ਕਿੰਨੀ ਕੋ ਲੱਗਦਾ ਵੀ ਕੁਆਲਿਟੀ ਹੋਣੀ ਚਾਹੀਦੀ ਹੈ ਮੈਂ ਨਾਮ ਨਹੀਂ ਲੈਣਾ ਚਾਹੁੰਦਾ ਕੋਈ ਚਾਰਟਿਸਟ ਲੇਗੇ ਉਹ ਟੈਸਟ ਦੇ ਗਾਣੇ ਗਾ ਕੇ ਵੀ ਪਪੂਲਰ ਹੋ ਰਹੇ ਨੇਗੇ ਸੋਹਣੇ ਮਾਹੀਆ ਮੇਰੇ ਮਾਹੀਆ ਤੁਹਾਡੇ ਨਾਲ ਦੇ ਫਨਕਾਰ ਵੀ ਹੋਣਗੇ ਜਿਨ੍ਹਾਂ ਨੂੰ ਤੁਹਾਨੂੰ ਲੱਗਦਾ ਹੋਊਗਾ ਵੀ ਯਾਰ ਮੇਰੇ ਤੋਂ ਬਾਅਦ ਗਾਉਣ ਲੱਗੇ ਸੀ ਪਰ ਅੱਜ ਉਹ ਕਿਸੇ ਫਿਰਦੇ ਕਦੇ ਰੰਝ ਹੋਇਆ ਇਸ ਗੱਲ ਤੇ ਮੇਰੇ ਮਾਹੀਆ ਭਾਵਕ ਬਹੁਤ ਹੋ ਜਾਂਦੇ ਤੁਸੀਂ ਬਹੁਤ ਜ਼ਿਆਦਾ ਮੇਰੇ ਫੇਸ ਤੇ ਵੀ ਤੁਹਾਨੂੰ ਥੋੜਾ-ਬੋੜ ਨਜ਼ਰ ਆ ਰਹੇ ਹੋ ਨਾ ਹਰ ਫਨਗਾਰੀ ਨਹੀਂ ਨਹੀਂ ਹਰ ਫਨਕਾਰ ਦਾ ਨਹੀਂ ਹੁੰਦਾ ਜਿਹੜਾ ਪੈਸੇ ਲਈ ਕੰਮ ਕਰ ਰਿਹਾ ਉਹ ਉਹ ਹਮੇਸ਼ਾ ਆਪਣੀ ਅੱਖਾਂ ਤੇ ਐਨਕਾ ਲਾ ਲੈਂਦਾ ਹੈ ਕਈ ਤਾਂ ਡੰਡੋਤ ਕਰਕੇ ਵੀ ਸਟੇਜ ਤੇ ਚੜ੍ਹਦੇ ਰਹੇ ਆ ਜੀ ਪੁਰਾਣੇ ਕਲਾਕਾਰ ਬਹੁਤ ਸਾਰੇ ਆਰਟਿਸਟ ਨੇ ਜਿਹੜੇ ਕਹਿੰਦੇ ਆ ਵੀ ਗਰੀਬੀ ਨੇ ਬਹੁਤ ਫਰਕ ਪਾਤਾ ਜੇ ਮੇਰੇ ਕੋਲੇ ਪੈਸਾ ਹੁੰਦਾ ਤਾਂ ਮੈਂ ਕਿਤੇ ਦੀ ਕਿਤੇ ਨਾ ਜੇ ਗਰੀਬੀ ਨਹੀਂ ਹੋਏਗੀ ਤਾਂ ਫਨਕਾਰ ਨਹੀਂ ਹੋਏਗਾ ਹੁਣ ਲੈ ਮੇਰੇ ਦਿਲ ਗੱਚਾ ਆਨਲਾਈਨ ਪ੍ਰੋਮੋਸ਼ਨ ਅੱਜ ਦੇ ਸਮੇਂ ਦੇ ਵਿੱਚ ਇੱਕ ਐਸਾ ਸਾਧਨ ਹੋ ਚੁੱਕਿਆ ਜਿਸ ਦੇ ਨਾਲ ਬੰਨਰਾਈਜ਼ ਕਰ ਸਕਦਾ ਛੱਡ ਕੇ ਨਾ ਜਾ ਸ਼ੁਰੂਆਤ ਕਿਤੋਂ ਹੋਈ ਤੇ ਕਿੱਥੇ ਕਿੱਥੇ ਗਈ ਲਾਈਫ ਦੇ ਬਹੁਤ ਸਾਰੇ ਐਸੇ ਚੀਜ਼ਾਂ ਸੀ ਕਿ ਜਿਹੜੇ ਮੇਰੇ ਪੇਰੈਂਟਸ ਚਾਹੁੰਦੇ ਸੀ ਵੀ ਨਾ ਕਰਾਂ ਮੈਂ ਬਟ ਮੈਂ ਉਹ ਨਹੀਂ ਕੀਤੇ ਪਰਿਵਾਰ ਨਾਲ ਲੜਿਆ ਵੀ ਨਹੀਂ ਮੈਂ ਤੇ ਇਹੀ ਕੰਮ ਕਰ ਸਸ਼ੀਗਲ ਦੋਸਤੋ ਗੱਲ ਚੋ ਗੱਲ ਪ੍ਰੋਗਰਾਮ ਦੇਖ ਰਹੇ ਸਰ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਜਸਪ੍ਰੀਤ ਬਹੁਤ ਸਾਰੇ ਫਨਕਾਰ ਨੇ ਜਿਹੜੇ ਕਿਤੇ ਨਾ ਕਿਤੇ ਸਟੈਬਲਿਸ਼ ਹੋ ਗਏ ਤੇ ਕੁਝ ਕਲਾਕਾਰ ਆਮ ਜੀਵਨ ਦੇ ਵਿੱਚ ਉਸੇ ਤਰ੍ਹਾਂ ਗਾਇਕੀ ਨੂੰ ਆਪਦੇ ਸੰਗੀਤ ਨੂੰ ਮੁਹੱਬਤ ਕਰਦੇ ਨੇ ਪਿੱਛੇ ਕਿਉਂ ਰਹਿ ਗਏ ਕੀ ਕਾਰਨ ਆ ਵੀ ਇੰਡਸਟਰੀ ਦੇ ਵਿੱਚ ਕੀ ਚੱਲ ਰਿਹਾ ਸਾਰੀ ਗੱਲਬਾਤ ਕਰਾਂਗੇ ਅੱਜ ਸਾਡੇ ਸਟੂਡੀਓ 'ਚ ਪਹੁੰਚੇ ਨੇ ਸ਼ਿਵਕਰਨ ਵੀਰ ਸਿੰਘ ਜਿਨ੍ਹਾਂ ਨੂੰ ਸ਼ਿਵੀ ਦੇ ਨਾਮ ਨਾਲ ਜਾਣਿਆ ਜਾਂਦਾ ਬਹੁਤ ਸਾਰੇ ਕਲਾਕਾਰਾਂ ਦੇ ਨਾਲ ਆ ਸੰਗੀਤ ਦੇ ਰਹੇ ਨੇ ਪਿੱਛੇ ਉਹਨਾਂ ਦੇ ਨਾਲ ਕੰਮ ਕਰਦੇ ਨੇ ਉਹਨਾਂ ਦਾ ਸਵਾਗਤ ਕਰਦੇ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਥੈਂਕ ਯੂ ਭਾਜੀ ਠੀਕ ਠਾਕ ਹਾਂਜੀ ਭਾਜੀ ਆਲ ਵੈਲ ਸੁਭਾਅ ਬਹੁਤ ਠੰਡਾ ਤੁਹਾਡਾ ਬੜੀ ਮਿਹਰਬਾਨੀ ਦੀ ਕੀ ਹਰ فنਕਾਰ ਦੀ ਐ ਹੁੰਦਾ ਨਹੀਂ ਡਿਪੈਂਡ ਕਰਦਾ ਸਨ ਹੂੰ ਕੁਝ فنਕਰ ਗੁੱਸੇ ਵੀ ਹੋ ਜਾਂਦੇ ਆਡੀਸਾਂਸ ਨਾਲ ਹਾਂਜੀ ਤੇ ਇਹ ਚਲੋ ਖੁਦਾ ਦੀ ਕੁਦਰਤ ਆ ਪਰਮਾਤਮਾ ਦੀ ਦੇਨਾ ਜੇ ਤੁਹਾਨੂੰ ਮੇਰੇ ਸੁਭਾਅ ਦੇ ਵਿੱਚ ਨਿਮਰਤਾ ਮਹਿਸੂਸ ਹੋਈ ਹੈ ਹੂੰ ਤੇ ਮੈਨੂੰ ਚੰਗਾ ਲੱਗਿਆ ਸੁਣ ਕੇ। ਭਜੀ ਕਲਾਕਾਰ ਦੀ ਕੀ ਡੈਫੀਨੇਸ਼ਨ ਆ? ਕਲਾਕਾਰ ਕੌਣ ਹੁੰਦਾ? ਉਹਦੇ 'ਚ ਕੀ ਖੂਬੀਆਂ ਹੁੰਦੀਆਂ ਆ? ਕੀ ਕਿਹੜੀਆਂ ਕਿਹੜੀ ਕੁਆਲਿਟੀ ਐ ਜਿਹਨੂੰ ਆਪਾਂ ਕਹਿ ਸਕਦੇ ਵੀ ਇਹ ਕਲਾਕਾਰ ਆ? ਸਭ ਤੋਂ ਪਹਿਲਾਂ ਜੇ ਜੀ ਕਲਾਕਾਰ ਦਾ ਜਿਹੜਾ ਸੋਚਣ ਦਾ ਤਰੀਕਾ ਹੁੰਦਾ। ਹੂੰ। ਉਹ ਦੂਸਰੇ ਨਾਲੋਂ ਥੋੜਾ ਜਿਹਾ ਵੱਖ ਹੁੰਦਾ। ਜੋ ਮੇਰੀ ਸੋਚ ਕਹਿੰਦੀ ਐ। ਔਰ ਕਲਾਕਾਰ ਇਨ ਬੋਨ ਹੁੰਦਾ ਜੀ। ਜਨਮ ਤੋਂ ਹੀ ਉਹਦੇ ਵਿੱਚ ਕਲਾ ਹੁੰਦੀ ਐ ਪਰਮਾਤਮਾ ਦੇ ਵੱਲੋਂ ਗੋਡ ਗਿਫਟ ਹੁੰਦਾ ਜਿੱਦਾਂ ਕਿ ਆਪਾਂ ਜਾਣਦੇ ਆ। ਲੇਕਿਨ ਫਿਰ ਵੀ ਚਲੋ ਅਗਰ ਆਪਾਂ ਦੇਖੀ ਅੱਜ ਕੱਲ੍ਹ ਨੂੰ ਕਾਫੀ ਦਰਜਿਆਂ ਦੇ ਵਿੱਚ ਵੰਡਿਆ ਗਿਆ ਹਾਂ ਹਾਂਜੀ ਹਰ ਇੱਕ ਤਰ੍ਹਾਂ ਦੀ ਗਾਇਕੀ ਹੋ ਗਈ ਹੈ ਜਿੱਦਾਂ ਰੈਪ Song ਅਲੱਗ ਹੋ ਗਏ ਹੈਗੇ ਰੋਮਾਂਟਿਕ Song ਅਲੱਗ ਹੋ ਗਏ ਹੈ ਸੈਡ Song ਅਲੱਗ ਹੋ ਗਿਆ ਬਟ ਬੇਸਿਕਲੀ ਹੁਣ ਤਾਂ ਆਡੀਅנס ਤੇ ਹੀ ਡਿਪੈਂਡ ਕਰਦਾ ਹੈ ਕਿ ਉਹ ਕਿਹਨੂੰ ਕਲਾਕਾਰ ਸਮਝਦੇ ਆ ਆਡੀਅנס ਹੀ ਲੋਕਾਂ ਨੂੰ ਕਲਾਕਾਰ ਬਣਾਉਂਦੀ ਹੈ ਜੀ ਹਮ ਆਡੀਅנס ਚਾਹੇ ਤਾਂ ਕਿਸੇ ਰਾਹ ਚੱਲਦੇ ਨੂੰ ਕਿਸੇ ਨੂੰ ਵੀ ਜਿਹਦੇ ਵਿੱਚ ਕੋਈ ਫਨ ਵੀ ਨਹੀਂ ਹੈ ਹਮ ਤਾਂ ਉਹਨੂੰ ਵੀ ਕਲਾਕਾਰ ਬਣਾ ਸਕਦੀ ਹੈ ਹਮ ਮਸਲਾ ਇਹ ਹੈ ਕਿ ਵੀ ਜਿਹੜੀ ਆਪਾਂ ਨੂੰ ਦਰਸ਼ਕ ਆਪਾਂ ਨੂੰ ਦੇਖ ਰਹੇ ਨੇ ਤੇ ਪਤਾ ਨਹੀਂ ਆ ਉਹਨਾਂ ਨੂੰ ਕਿਹੜੀ ਚੀਜ਼ ਪਸੰਦ ਆ ਜੇ ਨਾਊ ਡੇਜ਼ ਜੇ ਆਪਾਂ ਅੱਜ ਕੱਲ ਦੀ ਗੱਲ ਕਰੀ ਤਾਂ ਕਲਾਕਾਰ ਦਾ ਟੈਗ ਲਵਣ ਵਾਸਤੇ ਕਿੰਨੀ ਕਿ ਮਿਹਨਤ ਜ਼ਰੂਰੀ ਆ ਦੇਖੋ ਜੇ ਅਗਰ ਤਾਂ ਰਾਤੋਂ ਰਾਤ ਸਟਾਰ ਬੰਨਣਾ ਹੈਗਾ ਹੂੰ ਤਾਂ ਉਹਦੇ ਲਈ ਮਿਹਨਤ ਚਾਹੇ ਥੋੜੀ ਹੋਵੇ ਚਲੋ ਸਮਾਂ ਤੇ ਟਾਈਮ ਤੇ ਨਾਲ-ਨਾਲ ਥੋੜਾ ਪੈਸਾ ਹੋਵੇ ਤਾਂ ਰਾਤੋਂ ਰਾਤ ਸਟਾਰ ਆ ਥੋੜਾ ਪੈਸਾ ਨਹੀਂ ਥੋੜਾ ਪੈਸਾ ਵੀ ਨਹੀਂ ਕਹਿ ਸਕਦੇ ਆਪਾਂ ਕਾਫੀ ਪੈਸਾ ਹੋਣਾ ਚਾਹੀਦਾ ਤਾਂ ਸਭ ਕੁਝ ਹੋ ਜਾਂਦਾ ਜੀ ਆਨਲਾਈਨ ਪ੍ਰੋਮੋਸ਼ਨ ਵੀ ਹੋ ਜਾਂਦੀ ਹੈ। ਔਰ ਆਡੀਅנס ਵੀ ਮਿਲ ਜਾਂਦੀ ਹੈ, ਵਿਊਜ਼ ਵੀ ਮਿਲ ਜਾਂਦੇ ਨੇ। ਹਰ ਚੀਜ਼ ਮਿਲ ਜਾਂਦੀ ਹੈ ਜੀ। ਪੈਸੇ ਦੇ ਕੇ ਪ੍ਰੋਮੋਸ਼ਨ ਕਰਨ ਵਾਲੇ ਬੰਦੇ ਦੀ ਕਲਾ ਦੀ ਕਿੰਨੀ ਕੁ ਲੱਗਦਾ ਵੀ ਕੁਆਲਿਟੀ ਹੋਣੀ ਚਾਹੀਦੀ ਹੈ। ਜਿਹੜੇ ਪੈਸੇ ਕੇ ਪੈਸਾ ਕੇ ਬਸ ਕਲਾ ਪੈਸਾ ਹੋਣਾ ਚਾਹੀਦਾ ਪ੍ਰਮੋਟ ਕਰਨਾ ਵਾਸਤੇ। ਪਪੂਲਰ ਹੋਣ ਲਈ ਪੈਸਾ ਜ਼ਰੂਰੀ ਹੈ ਜੀ। ਲੇਕਿਨ ਅ ਹੁਣ ਜਿਵੇਂ ਅੱਜ ਕੱਲ ਆਪਾਂ ਦੇਖ ਰਹੇ ਹਾਂ ਕੁਝ ਰੀਲਸ ਐਵੇਂ ਦੀਆਂ ਨੇ ਜਿਹੜੀਆਂ ਕਲਾਕਾਰੀ ਨਾਲ ਦੂਰ ਦੂਰ ਤੱਕ ਉਹਨਾਂ ਦਾ ਰਿਸ਼ਤਾ ਹੀ ਨਹੀਂ ਹੈ ਬਟ ਸਟਿਲ ਉਹ ਮੈਂ ਨਾਮ ਨਹੀਂ ਲੈਣਾ ਚਾਹੁੰਦਾ ਕੁਝ ਆਰਟਿਸਟ ਨੇਗੇ ਜਿਹੜੇ ਪੁੱਟੇ ਸਿੱਦੇ ਗਾਣੇ गा ਕੇ ਵੀ ਪਪੂਲਰ ਹੋ ਰਹੇ ਨੇਗੇ ਹਮ देयर इज नो ਨੀਡ ਆਫ ਯੂ ਕੈਨ ਸੇ ਲਰਨਿੰਗ ਹਮ ਸੰਗੀਤ ਸਿੱਖਿਆ ਦੀ ਉਹਨਾਂ ਨੂੰ ਦੂਰ ਦੂਰ ਤੱਕ ਉਹਨਾਂ ਦਾ ਕੋਈ ਵਾਸਤਾ ਨਹੀਂ ਹੈ ਫਿਰ ਵੀ ਉਹ ਕਾਫੀ ਜ਼ਿਆਦਾ ਪਪੂਲਰ ਵੀ ਨੇ ਫੇਮ ਵੀ ਹੈ ਉਹਨਾਂ ਕੋਲ ਹਾਂ ਲੇਕਿਨ ਕਿਤਨਾ ਕਿਤੇ ਉਹ ਹਾਸੇ ਦਾ ਪਾਤਰ ਬਣਦੇ ਨੇ ਹਾਂਜੀ ਇੱਕ ਜਿਹੜਾ ਸੱਚਾ ਕਲਾਕਾਰ ਹੈ ਉਹੋ ਸਟੇਜ ਨੂੰ ਚੰਗੀ ਤਰ੍ਹਾਂ ਸੰਭਾਲ ਸਕਦਾ ਔਰ ਆਡੀਅנס ਨੂੰ ਉਦੋਂ ਪਤਾ ਲੱਗਦਾ ਵੀ ਹਾਂਜੀ ਇਹ ਬੰਦਾ ਲਾਈਵ ਕਿਸ ਤਰੀਕੇ ਦਾ ਗਾਉਂਦਾ ਔਰ ਰਿਕਾਰਡਿੰਗ ਦੇ ਵਿੱਚ ਕਿਸ ਤਰੀਕੇ ਦਾ ਗਾਉਂਦਾ ਪਹਿਲਾਂ ਦੇ ਜਿਹੜੇ ਆ ਆਰਟਿਸਟ ਹੁੰਦੇ ਸੀ ਜਿਹੜੇ ਸਟੇਜ ਸ਼ੋਅ ਕਰਦੇ ਸੀ ਜੀ ਉਹਨਾਂ ਦੀ ਉਹਨਾਂ ਚ ਇੰਨੀ ਤਾਲੀਮ ਇਸ ਤਰ੍ਹਾਂ ਦੀ ਹੁੰਦੀ ਸੀ ਉਹਨਾਂ ਦੀ ਜੀ ਬਹੁਤ ਪਿਆਰ ਦੇ ਨਾਲ ਆਡੀਅੰਸ ਨੂੰ ਉਸੇ ਇਸ ਤਰ੍ਹਾਂ ਕਈ ਤਾਂ ਡੰਡੋਤ ਕਰਕੇ ਵੀ ਸਟੇਜ ਤੇ ਚੜ੍ਹਦੇ ਰਹੇ ਆ ਜੀ ਪੁਰਾਣੇ ਕਲਾਕਾਰ ਜੀ ਅੱਜ ਦੇ ਕਲਾਕਾਰ ਉਹਨੂੰ ਕਿਵੇਂ ਦੇਖਦੇ ਆਂ ਅੱਜ ਦੇ ਕਲਾਕਾਰ ਅਗਰ ਦੇਖੋ ਮੈਂ 뮤직 ਟੀਚ ਵੀ ਕਰਦਾ ਜੀ ਹੂੰ ਤੇ ਮੈਂ ਦੇਖਿਆ ਇਹ ਚੀਜ਼ ਅਬਜ਼ਰਵ ਕੀਤੀ ਹੈ ਕਿ ਅੱਜ ਕੱਲ ਬੱਚਿਆਂ ਦੇ ਪੇਰੈਂਟਸ ਆਂਦੇ ਨੇ ਜੀ ਪਹਿਲਾਂ ਹੂੰ ਉਹ ਪੁੱਛਦੇ ਨੇ ਮੀ ਜੀ ਤੁਹਾਡੀ ਫੀਸ ਕੀ ਹੈ ਹੂੰ ਤੁਸੀਂ ਕੀ ਫੀਸ ਲਓਗੇ ਸਾਡੇ ਬੱਚੇ ਨੂੰ ਕਿੰਨੀ ਦੇਰ ਦੇ ਵਿੱਚ ਸਿਖਾ ਦੋਗੇ ਹੂੰ ਜਦ ਕਿ ਸੰਗੀਤ ਹੈ ਜੀ ਚੀਜ਼ ਹੈ ਉਹਦੇ ਲਈ ਕੋਈ ਟਾਈਮ ਬਾਉਂਡੇਸ਼ਨ ਹੈ ਨਹੀਂ ਅਗਰ ਆਪਾਂ ਚਲੋ ਸਟਿਲ ਬੱਚੇ ਵੀ ਪੁੱਛ ਲੈਂਦੇ ਨੇ ਸਰ ਮੈਨੂੰ ਕਿੰਨੇ ਮਹੀਨੇ ਦੇ ਵਿੱਚ ਗਿਟਾਰ ਸਿੱਖ ਸਿੱਖ ਜਾਗਾ ਮੈਂ ਜਾਂ ਫਿਰ ਪੁੱਛ ਲੈਣਗੇ ਮੈਨੂੰ ਕਿੰਨੇ ਸਮੇਂ ਦੇ ਵਿੱਚ ਤੁਸੀਂ ਸੰਗੀਤ ਦੇ ਵਿੱਚ ਜਾਂ ਗਾਇਕੀ ਦੇ ਵਿੱਚ ਮੈਨੂੰ ਇੱਕ ਹੋਣਹਾਰ ਹਮ ਸਿੰਗਰ ਬਣਾ ਦੋਗੇ ਤਾਂ ਮੇਰਾ ਹੀ ਸਭ ਨੂੰ ਕਹਿਣਾ ਹੈਗਾ ਕਿ ਵੀ ਸੰਗੀਤ ਦੀ ਕੋਈ ਟਾਈਮ ਲਿਮਟ ਨਹੀਂ ਹੈ ਹਾਂਜੀ ਸੋ ਬਸ ਇਹ ਜੀ ਮੈਂ ਤੁਸੀਂ ਵੀ ਫਨਕਾਰਾਂ ਦੇ ਨਾਲ ਕਲਾਕਾਰਾਂ ਦੇ ਨਾਲ ਸਟੇਜ ਤੇ ਜਾਣੇ ਹੋ ਨਾਲ ਜੀ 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 ਕਿਵੇਂ ਦਾ ਮਾਹੌਲ ਲੱਗਦਾ ਉੱਥੇ ਉਥੇ ਮਹੌਲੇ ਹੈ ਜੀ ਸਾਡੇ ਮਨ ਦੇ ਵਿੱਚ ਤਾਂ ਇਹ ਹੁੰਦਾ ਹੈ ਵੀ ਆਪਣਾ ਅਸੀਂ ਕੰਮ ਪੂਰੀ ਤਰ੍ਹਾਂ ਨਾਲ ਨਿਭਾਈਏ ਹੂੰ ਜੋ ਸਿੰਗਰ ਸਾਡੇ ਨਾਲ ਜਾ ਰਿਹਾ ਉਹਨੂੰ ਚੰਗੀ ਤਰ੍ਹਾਂ ਗਵਾਈਏ ਹੂੰ ਜਿਸ ਹਿਸਾਬ ਦਾ ਮਿਊਜ਼ਿਕ ਉਹਦਾ ਬੈਕਗ੍ਰਾਉਂਡ ਹੋਣਾ ਚਾਹੀਦਾ ਉਸ ਉਸ ਤਰ੍ਹਾਂ ਦਾ ਹੀ ਮਿਊਜ਼ਿਕ ਉਹਨੂੰ ਦੇਣ ਦੀ ਕੋਸ਼ਿਸ਼ ਕਰਦੇ ਆ ਭਾਵੇਂ ਸਿੰਗਰ ਚੰਗਾ ਗਾਉਂਦਾ ਹੈ ਭਾਵੇਂ ਸਿੰਗਰ ਠੀਕ-ਠੀਕ ਗਾਉਂਦਾ ਹੈ ਇੱਕ ਆਰਟਿਸਟ ਦਾ ਇੱਕ ਮਿਊਜ਼ੀਸ਼ੀਅਨ ਦਾ ਕੰਮ ਹੁੰਦਾ ਉਹਨੂੰ ਸੰਭਾਲਣਾ ਮਿਊਜ਼ੀਸ਼ੀਅਨਸ ਤੋਂ ਬਿਨਾ ਸਿੰਗਰ ਸਿੰਗਰ ਨਹੀਂ ਹੈ ਹੂੰ ਹਾਂਜੀ ਸਾਰੇ ਸਕੇਲਸ ਵਗੈਰਾ ਸਾਰੇ ਰਾਗ ਵਗੈਰਾ ਮਿਊਜ਼ੀਸ਼ੀਅਨਸ ਹੀ ਦੱਸਦੇ ਨੇ ਕਿਸੇ ਕਲਾਕਾਰ ਨੇ ਕਿਹਾ ਹੋਵੇ ਵੀ ਆਜਾ ਸ਼ੀ ਵੀ ਮੇਰੇ ਤੋਂ ਪਹਿਲਾਂ ਤੁੰਗਾ ਵਾਲਾ ਤੇ ਤਾਂ ਚਲੋ ਮੌਕਾ ਬਹੁਤ ਘੱਟ ਮਿਲਦਾ ਹੂੰ ਕਿਉਂਕਿ ਅੱਗੋ ਕਲਾਕਾਰ ਨੇ ਵੀ ਪੇਮੈਂਟ ਫੜੀ ਹੁੰਦੀ ਹੈ ਜੀ ਹੂੰ ਤੇ ਉਹਨਾਂ ਦਾ ਇੱਕ ਟਾਈਮ ਬਾਉਂਡੇਸ਼ਨ ਵੀ ਹੁੰਦਾ ਜਿਵੇਂ ਕੰਟਾ ਗਾਣਾ ਉਹਨਾਂ ਨੇ 1.5 ਘੰਟਾ ਗਾਣਾ ਸੋ ਇਟ ਇਸ ਅ ਡਿਪੈਂਡ ਕਰਦੀ ਹੈ ਨਹੀਂ ਜੀ ਤੁਸੀਂ ਕਿੱਥੋਂ ਸ਼ੁਰੂ ਕੀਤੀ ਸੀ ਆਵਦੀ ਗਾਇਕੀ ਸਰ ਮੈਂ ਬਚਪਨ ਤੋਂ ਹੀ ਗਾਉਂਦਾ ਆਰੇ ਨਾ ਤੇ ਮੇਰੇ ਫਾਦਰ ਸਾਹਿਬ ਨੇ ਮੈਨੂੰ ਟੀਚ ਕੀਤਾ ਔਰ ਮੈਂ ਸਭ ਤੋਂ ਪਹਿਲਾ ਗਾਣਾ ਜੀ ਆਪਣੇ 7 ਸਾਲ ਦੀ ਉਮਰ ਦੇ ਵਿੱਚ ਗਾਇਆ ਸੀਗਾ ਹੂੰ ਹਾਂਜੀ ਤੇ ਉਸ ਤੋਂ ਬਾਅਦ ਮੇਰੀ ਜਰਨੀ ਸਟਾਰਟ ਹੋ ਗਈ ਜੀ ਫਾਦਰ ਸਾਡੇ ਕਲਾਕਾਰਾਂ ਨੂੰ ਵੀ ਦੱਸੋ ਵੀ ਕਲਾਕਾਰ ਕੀ ਤੁਸੀਂ ਕੀ ਤੁਹਾਡੇ ਨਾਮ ਦੇ ਨਾਲ ਕਲਾਕਾਰ ਲਾਈਏ ਤੇ ਕਿਹੋ ਜਿਹੇ ਗਾਣੇ ਗਾਉਂਗੇ ਦੋ ਬੋਲ ਸਾਡੇ ਨਾਲ ਓਕੇ ਸਰ ਸਭ ਤੋਂ ਪਹਿਲਾਂ ਤਾਂ ਦੇਖੋ ਤੁਸੀਂ ਕਲਾਕਾਰ ਜਿਹੜੀ ਚੀਜ਼ ਕਹਿ ਰਹੇ ਹੋ ਕਲਾਕਾਰ ਹੋਣਾ ਇੱਕ ਬਹੁਤ ਵੱਡੀ ਗੱਲ ਹੈ ਜੀ ਹੂੰ ਤੇ ਮੈਂ ਕੋਈ ਕਲਾਕਾਰ ਨਹੀਂ ਆ ਮੈਂ ਕਹਾਗਾ ਹੂੰ ਕਿਉਂਕਿ ਹਲੇ ਤਾਂ ਸ਼ੁਰੂਆਤ ਹੈ ਜੀ ਜਿਹੜਾ ਸੰਗੀਤ ਹੈ ਸਮੁੰਦਰ ਹੈ ਜੀ ਇਹਦਾ ਪਾਰ ਕੋਈ ਪਾ ਨਹੀਂ ਸਕਿਆ ਔਰ ਫਿਰ ਵੀ ਚਲੋ ਅਸੀਂ ਜਿੰਨਾ ਕਿ ਸਾਡੇ ਪੱਲੇ ਹੈਗਾ ਜੀ ਹੂੰ ਉਹਨਾਂ ਦਾ ਅਸੀਂ ਕੋਸ਼ਿਸ਼ ਕਰਦੇ ਆ ਵੀ ਲੋਕਾਂ ਨੂੰ ਉਸ ਸੰਗੀਤ ਦੇ ਨਾਲ ਖੁਸ਼ ਕਰ ਸਕੀਏ ਦੋ ਬੋਲ ਮੈਂ ਦੋ ਬੋਲ ਆਪਣੇ Song ਦੇ ਹੀ ਤੁਹਾਡੇ ਨਾਲ ਸਾਂਝੇ ਕਰਨਾ ਚਾਹਾਂਗਾ ਜੀ ਹਾਂ ਜੀ ਸਨ 2014 ਦੇ ਵਿੱਚ ਮੇਰਾ Song ਆਇਆ ਸੀ ਜੀ ਸੋਹਣੇ ਮਾਈਆ ਹੂੰ ਸਟ੍ਰਗਲਿਸਟ ਆਰਟਿਸਟ ਰਹਿ ਮੈਂ ਸ਼ੁਰੂ ਤੋਂ ਹੀ ਉਮੀਦ ਕਰਦਾ ਤੁਹਾਨੂੰ ਪਸੰਦ ਆਏਗਾ ਜੀ ਸੋਹਣੇ ਮਾਹੀਆ ਮਾਹੀਆ ਸੁਣ ਲੈ ਮੇਰੇ ਦਿਲ ਦੀ ਚਾਹ ਸੋਹਣੇ ਮਾਹੀਆ ਮੇਰੇ ਮਾਹੀਆ ਸੁਣ ਲੈ ਮੇਰੇ ਦਿਲ ਦੀ ਚਾਹ ਤੂੰ ਹੀ ਤਾਂ سہارا ਮੇਰਾ ਮੇਰੇ ਯਾਰਾ ਸਾਨੂੰ ਛੱਡ ਕੇ ਨਾ ਜਾ ਤਾਂ ਗੁਜ਼ਾਰਾ ਲਕੀਆਂ ਤੋੜਨ ਦਾ ਸੋਹਣੀ ਮਾਹੀਆ ਮੇਰੇ ਮਾਹੀਆ ਸੁਣ ਲੈ ਮੇਰੇ ਦਿਲ ਗੀਤਾਂ ਕੀ ਬਾਤ ਹੈ ਥੈਂਕ ਯੂ ਸਰ ਭਾਵਕ ਬਹੁਤ ਹੋ ਜੈਨੇ ਤੁਸੀਂ ਬਹੁਤ ਜ਼ਿਆਦਾ ਮੇਰੇ ਫੇਸ ਤੇ ਵੀ ਤੁਹਾਨੂੰ ਥੋੜਾ ਬਹੁਤ ਨਜ਼ਰ ਆ ਰਹੇ ਹੋ ਨਾ ਹਰ ਫਨਗਾਰੀ ਆਏ ਹੁੰਦਾ ਨਹੀਂ ਹਰ ਫਨਕਾਰ ਆਉਂਦਾ ਨਹੀਂ ਹੁੰਦਾ ਜਿਹੜੇ ਪੈਸੇ ਲਈ ਕੰਮ ਕਰ ਰਹੇ ਉਹ ਹਮੇਸ਼ਾ ਆਪਣੀ ਅੱਖਾਂ ਤੇ ਅਨਕਾ ਲਾ ਲੈਂਦਾ ਹਾਂ ਹਾਂਜੀ ਸੋਈ ਚੀਜ਼ ਹੈ ਜੀ ਲੋਕਾਂ ਦੇ ਅਕੋਰਡਿੰਗ ਕੋਣਾ ਪੈਂਦਾ ਹਾਂਜੀ ਬਾਕੀ ਗਾਣੇ ਦੇ ਮਤਾਬਿਕ ਵੀ ਹੁੰਦਾ ਜੀ ਗਾਣਾ ਅਗਰ ਫੀਲ ਕਰਕੇ ਕੋਈ ਗਾ ਰਿਹਾ ਤਾਂ ਉਸੇ ਤਰੀਕੇ ਦਾ ਮੂਡ ਹੋ ਜਾਂਦਾ ਹੈ ਕਦੋਂ ਦੇ ਤੁਸੀਂ ਸਟਰਗਲ ਚ ਆ ਇਸ ਫੀਲਡ ਚ ਕਿਹੜੇ ਵੇਲੇ ਦੇ ਆਏ ਆ ਕੀ ਲੱਗਦਾ ਵੀ ਜੀ ਆ ਤੋਡੇ ਨਾਲ ਦੇ ਫਨਕਾਰ ਵੀ ਹੋਣਗੇ ਜਿਨ੍ਹਾਂ ਨੂੰ ਤੁਹਾਨੂੰ ਲੱਗਦਾ ਹੋਊਗਾ ਵੀ ਯਾਰ ਮੇਰੇ ਤੋਂ ਬਾਅਦ ਗਾਉਣ ਲੱਗੇ ਸੀ ਪਰ ਅੱਜ ਉਹ ਕਿੱਥੇ ਫਿਰਦੇ ਕਦੇ ਰੰਜ ਹੋਇਆ ਇਸ ਗੱਲ ਦਾ ਇਸ ਗੱਲ ਦਾ ਹੁਣ ਰੰਜ ਨਹੀਂ ਹੁੰਦਾ ਜੀ ਕਾਰਨ ਇਹ ਹੈ ਕਿਉਂਕਿ ਹਰੇਕ ਦੀ ਆਪਣੀ ਆਪਣੀ ਮਿਹਨਤ ਹੈ ਹਾਂਜੀ ਤੇ ਮੈਂ ਸਨੀ ਵਿਖੋਣਾ ਦਾ ਨਾਮ ਲੈਂਦਾ ਹੁਣਾਂ ਹਮੇਸ਼ਾ ਔਰ ਕਿਤਨਾ ਕਿਤੇ ਇਨਸਪੀਰੇਸ਼ਨ ਵੀ ਰਹੇ ਨੇ ਭਰਾਵੋ ਨੇ ਅੱਜ ਵਧੀਆ ਚੰਗਾ ਕੰਮ ਕਰ ਰਹੇ ਨੇਗੇ ਮਾਰਕੀਟ ਦੇ ਵਿੱਚ ਔਰ ਉਹਨਾਂ ਨੇ ਇੱਕ ਰਸਤਾ ਦਿਖਾਇਆ ਸੀਗਾ ਕਿ ਤੁਸੀਂ ਇਸ ਰਸਤੇ ਤੇ ਚੱਲੋ ਕਿਉਂਕਿ ਜਿਹੜਾ ਤੁਹਾਨੂੰ ਮੈਂ Song ਸੁਣਾਇਆ ਇਹ ਉਹਨਾਂ ਦੇ ਦੁਆਰਾ ਹੀ ਇਸ ਦਾ ਮਿਊਜ਼ਿਕ ਹੋਇਆ ਹਾਲਾਂਕਿ ਇਹ ਮਿਊਜ਼ਿਕ ਪਹਿਲਾਂ ਇਹ ਜਿਹੜਾ Song ਹੈ ਪਹਿਲਾਂ ਇੰਟਰੋਡਿਊਸ ਹੋਇਆ ਮੇਰੇ ਉਸਤਾਦ ਜੀ ਪੀਐਸ ਲੱਲੀ ਜੀ ਸੀਗੇ ਤੇ ਪ੍ਰਿੰਸ ਅਗੂ ਵੀ ਹੈ ਇੱਕ ਅੱਛਾ ਨਾਮ ਹੈ ਉਹ ਉਹਨਾਂ ਕੋਲ ਵੀ ਮੇਰਾ Song ਗਿਆ ਸੀ ਬਟ ਫਾਈਨਲੀ ਇਹ ਸਨੀ ਵਿਕੋ ਉਹਨਾਂ ਭਾਜੀ ਕੋਲ ਹੋਇਆ ਸੀਗਾ ਜੀ ਬਹੁਤ ਸਾਰੇ ਆਰਟਿਸਟ ਨੇ ਜਿਹੜੇ ਕਹਿੰਦੇ ਆਰ ਵੀ ਗਰੀਬੀ ਨੇ ਬਹੁਤ ਫਰਕ ਪਾਤਾ ਜੇ ਮੇਰੇ ਕੋਲੇ ਪੈਸਾ ਹੁੰਦਾ ਤਾਂ ਮੈਂ ਕਿਤੇ ਦੀ ਕਿਤੇ ਹੁੰਦਾ ਇਹ ਇੱਕ ਮਸਲੇ ਹੈ ਮੇਰਾ ਇਹ کہنا ਜੀ ਜੇ ਗਰੀਬੀ ਨਹੀਂ ਹੋਏਗੀ ਤਾਂ فنਕਾਰ ਨਹੀਂ ਹੋਊਗਾ ਜਿਹੜਾ ਫਨ ਜਿਹੜੀ ਕਲਾ ਗਰੀਬੀ ਦੇ ਵਿੱਚੋਂ ਉੱਭਰ ਕੇ ਆਏਗੀ ਉਹਦਾ ਰੰਗ ਹੀ ਹੋਰ ਹੋਏਗਾ ਹੂੰ ਉਹ ਕਿਸੇ ਨੂੰ ਰਵਾ ਵੀ ਸਕਦੀ ਹੈ ਕਿਸੇ ਨੂੰ ਹਸਾ ਵੀ ਸਕਦੀ ਹੈ ਕਿਸੇ ਦਾ ਦਿਲ ਕੱਢ ਵੀ ਸਕਦੀ ਹੈ ਅੱਜ ਦੇ ਟਾਈਮ 'ਚ ਪੈਸੇ ਤੋਂ ਬਿਨਾ ਕਾਮਯਾਬ ਹੋਣਾ ਸੁੱਖਾ ਉਹ ਕਿਸਮਤ ਤੇ ਡਿਪੈਂਡ ਕਰਦਾ ਜੀ ਜਿਵੇਂ ਕਿ ਜੇਤਾ ਆਪਾਂ ਦੇਖੀਏ ਅੱਜ ਕੱਲ ਦੀ ਜਨਰੇਸ਼ਨ ਜ਼ਿਆਦਾ ਆ ਮੋਬਾਈਲ ਦੇ ਸ਼ਾਰਟਸ ਵਗੈਰਾ ਕਾਫੀ ਦੇਖ ਲੈਂਦੇ ਹੂੰ ਔਰ ਉਹਦੇ ਵਿੱਚ ਆਪਾਂ ਦੇਖਦੇ ਹਾਂ ਵੀ ਕੁਝ ਇੱਕ ਸ਼ਾਰਟਸ ਐਵੇਂ ਦੇ ਨੇ ਜਿਨ੍ਹਾਂ ਦਾ ਸਿਰਫ ਕਾਮੇਡੀ ਤੱਕ ਮਤਲਬ ਹੈ ਕਾਮੇਡੀ ਤੱਕ ਉਹਨਾਂ ਦਾ ਦਾਇਰਾ ਹੈ ਹੂੰ ਆ ਸੋ ਪੋਪੂਲਾਰਿਟੀ ਨੂੰ ਆਪਾਂ ਸਿਰਫ ਜੇ ਸਿੰਗਿੰਗ ਦੇ ਦੌਰ ਤੇ ਦੇਖੀਏ ਸਿੰਗਿੰਗ ਦੇ ਤੌਰ ਤੇ ਤਾਂ ਮੇਰਾ ਇਹੀ ਕਹਿਣਾ ਵੀ ਆਨਲਾਈਨ ਪ੍ਰੋਮੋਸ਼ਨ ਅੱਜ ਦੇ ਸਮੇਂ ਦੇ ਵਿੱਚ ਇੱਕ ਐਸਾ ਸਾਧਨ ਹੋ ਚੁੱਕਿਆ ਹੈ ਜੀਦ ਨਾਲ ਬੰਦਾ ਰਾਈਸ ਕਰ ਸਕਦਾ ਹੈ ਹਮ ਪਪੂਲਰ ਹੋ ਸਕਦਾ ਜੀ ਤੇ ਉਹਦੇ ਲਈ ਵੀ ਪਲੇਟਫਾਰਮ ਹੈਗੇ ਨੇ ਉਹਦੇ ਲਈ ਵੀ ਪੈਸਾ ਜ਼ਰੂਰੀ ਹੈ ਉਹਦੇ ਲਈ ਪੈਸਾ ਜ਼ਰੂਰੀ ਨਹੀਂ ਉਹਦੇ ਲਈ ਸਮਾਂ ਜ਼ਰੂਰੀ ਹੈ ਹਮ ਅੱਜ ਦੇ ਸਮੇਂ ਦੇ ਵਿੱਚ YouTube ਲਗਾ ਲਓ ਜਾਂ ਕੋਈ ਵੀ ਸੋਸ਼ਲ ਮੀਡੀਆ ਪਲੇਟਫਾਰਮ ਲਗਾ ਲਓ ਹਮ ਅਗਰ ਤੁਹਾਡੇ ਕੋਲ ਸਮਾਂ ਹੈ ਤੁਹਾਡੇ ਕੋਲ ਇੱਕ ਮੋਬਾਈਲ ਫੋਨ ਅੱਛਾ ਹੋਣਾ ਚਾਹੀਦਾ ਜੋ ਕਿ ਅੱਜ ਕੱਲ ਸਭ ਕੋਲ ਹੈਗਾ ਔਰ ਉਹਦੇ ਦੁਆਰਾ ਤੁਸੀਂ ਸਵੇਰ ਤੋਂ ਸ਼ਾਮ ਤੱਕ ਚਾਹੇ ਵੀਡੀਓਜ਼ ਬਣਾਉਂਦੇ ਰਹੋ ਡੈਫੀਨਟਲੀ ਕਿਤਨੇ ਕਿਤੇ ਕਿਤਨਾ ਕਿਤੇ ਤੁਹਾਨੂੰ ਰੋਜ਼ੀ ਰੋਟੀ ਜੋਗੇ ਤਾਂ ਹੋ ਹੀ ਜਾਊਂਗੇ ਹਾਂਜੀ ਕਿੱਥੇ ਕਿੱਥੇ ਗਾਉਣ ਦਾ ਮੌਕਾ ਮਿਲਿਆ ਸ਼ੁਰੂਆਤ ਕਿਤੋਂ ਹੋਈ ਤੇ ਕਿੱਥੇ ਕਿੱਥੇ ਗਾਏ ਸ਼ੁਰੂਆਤ ਸਰ ਸਕੂਲ ਲੈਵਲ ਤੋਂ ਹੋਈ ਸੀ ਹਮ ਜੀ ਸੈਵਨਥ ਕਲਾਸ ਦੇ ਵਿੱਚ ਸਭ ਤੋਂ ਪਹਿਲਾ Song ਐਜ਼ ਅ ਕੰਪੀਟੀਟਰ ਗਾਇਆ ਸੀ ਜੀ ਹਮ ਉਸ ਤੋਂ ਬਾਅਦ ਫਿਰ ਇੰਟਰੋਡਿਊਸ ਹੁੰਦੇ ਰਹੇ ਉਹ ਕਹਿੰਦੇ ਵੀ ਜਿਵੇਂ ਜਿਵੇਂ ਕੰਬਲੀ ਭਿੱਜੇ ਥੇਨ ਤਿਉਹ ਭਾਰੀ ਹੋ ਹੌਲੀ ਹੌਲੀ ਮਾਈਕ ਨੂੰ ਵੀ ਫੇਸ ਕਰਦੇ ਗਏ ਤੇ ਹੁਣ ਚਲੋ ਆਪਾਂ ਹਲੇ ਵੀ ਨਹੀਂ ਕਹਾਂਗੇ ਕਿ ਕਿਸੇ ਮੁਕਾਮ ਤੇ ਪਹੁੰਚੇ ਹਾਂ ਮੁਕਾਮ ਤਾਂ ਬਹੁਤ ਦੂਰ ਦੀ ਗੱਲ ਹੈ ਸੜਕਾਂ ਤੇ ਵੀ ਗਾਣਾ ਪਿਆ ਹਾਂਜੀ ਸੜਕਾਂ ਤੇ ਵੀ ਗਾਣਾ ਪਿਆ ਜੀ ਦੋਸਤ ਹੁੰਦੇ ਸੀ ਮੇਰੇ ਨਾਲ ਕੁਝ ਮਿੱਤਰ ਉਹਨਾਂ ਨੇ ਚੈਲੰਜ ਕਰਨਾ ਤੂੰ ਆਪਣੇ ਆਪ ਨੂੰ ਵੱਡਾ ਸਿੰਗਰ ਕਹਨਾਂ ਹੈ ਹਾਂ ਕਰ ਇੱਥੇ ਗਾ ਚੈਲੰਜ ਕਰਦੇ ਹੁੰਦੇ ਸੀ ਹਾਂਜੀ ਤੇ ਸਾਡੇ ਹੋਮ ਟਾਊਨ ਦੇ ਵਿੱਚ ਵੀ ਦੁਕਾਨਾਂ ਦੇ ਬਾਹਰ ਖੜ ਕੇ ਜਿੱਥੇ ਪਬਲਿਕ ਦਾ ਇਕੱਠ ਹੁੰਦਾ ਸੀ ਭਾਵੇਂ ਉਹ ਗੋਲਗੱਪਿਆਂ ਦੀ ਸ਼ਾਪ ਹੋਵੇ ਉੱਥੇ ਬੜੇ ਲੋਕੀ ਖੜੇ ਹੁੰਦੇ ਸੀ ਤੇ ਪੇਸ਼ਕਸ਼ ਕਰਦੇ ਸੀ ਜੀ ਕੋਸ਼ਿਸ਼ ਕਰਦੇ ਸੀ ਹਾਂ ਪਰ ਲੋਕਾਂ ਨੇ ਕਦੀ ਇਹ ਨਹੀਂ ਹੈਗਾ ਕਿ ਵੀ ਉਹਨਾਂ ਨੇ ਕਿਹਾ ਕਿ ਵੀ ਨਹੀਂ ਜੇ ਅੱਛਾ ਨਹੀਂ ਹੈ ਹਮੇਸ਼ਾ ਲਾਈਕ ਕਰਦੇ ਰਹੇ ਨੇ ਉਦੋਂ ਲੋੜ ਸੀ ਪੈਸਿਆਂ ਦੀ ਪੈਸੇ ਦੀ ਲੋੜ ਹਰ ਵਕਤ ਰਹਿੰਦੀ ਹੈ ਸਰ ਹੂੰ ਪੈਸੇ ਦੀ ਲੋੜ ਹਰ ਇੱਕ ਇਨਸਾਨ ਨੂੰ ਹੈ ਜੀ ਕਿਸੇ ਨਾ ਕਿਸੇ ਜ਼ਰੂਰਤ ਨੂੰ ਪੂਰਾ ਕਰਨ ਦੇ ਲਈ ਹੂੰ ਹਾਂਜੀ ਹਰ ਹਰ ਇਨਸਾਨ ਨੂੰ ਜ਼ਰੂਰਤ ਹੈ ਪੈਸੇ ਦੀ ਲੇਕਿਨ ਪਰਮਾਤਮਾ ਨੇ ਕਿਹੋ ਜਿਹਾ ਸਿਸਟਮ ਬਣਾਇਆ ਹੋਇਆ ਜੀ ਜਿਹਦੇ ਕੋਲ ਜ਼ਿਆਦਾ ਪੈਸਾ ਹੈ ਉਹਦੇ ਕੋਲ ਉਨੀ ਹੀ ਜ਼ਿਆਦਾ ਟੈਨਸ਼ਨ ਹੈ ਹੂੰ ਜਿਹਦੇ ਕੋਲ ਘੱਟ ਪੈਸਾ ਹੈ ਉਹਦੇ ਕੋਲ ਟੈਨਸ਼ਨਸ ਤਾਂ ਘੱਟ ਨੇ ਪਰ ਜ਼ਿੰਦਗੀ ਅੱਛੀ ਹੈ ਸਕੂਨ ਭਰੀ ਥੋੜੀ ਜਿੰਨਾ ਜ਼ਿਆਦਾ ਪੈਸਾ ਹੋਊਗਾ ਉਨੀ ਟੈਨਸ਼ਨਸ ਵੀ ਹੋਣਗੀਆਂ ਆਰਟਿਸਟ ਨੂੰ ਪੈਸਾ ਚਾਹੀਦਾ ਹੁੰਦਾ ਕਿ ਆਡੀਅנס ਚਾਹੀਦੀ ਹੁੰਦੀ ਹੈ ਆਰਟਿਸਟ ਨੂੰ ਆਡੀਅנס ਸਭ ਤੋਂ ਪਹਿਲਾਂ ਚਾਹੀਦੀ ਹੈ ਜੀ ਫੇਮ ਚਾਹੀਦਾ ਔਰ ਹੌਸਲਾ ਵਜਾਈ ਚਾਹੀਦੀ ਹੈ। ਹੂੰ ਜਿਵੇਂ ਕਈ ਵਾਰ ਸਟੇਜ ਤੇ ਮੈਂ ਕਹਿੰਦਾ ਕਿ ਅਗਰ ਆਪਕੇ ਤਾਲੀਆਂ ਦਾ ਸਹਿਲਾਬ ਮਿਲ ਜਾਏ ਤਾਂ ਮੇਰੇ ਲਈ ਮੇਰੇ ਸਾ ਮੇਰੀ ਸਾਹਾਂ ਸੇ ਚਲਦੀ ਰਹੇਗੀ। ਹੋ ਸਕਦਾ ਵੀ ਜਦੋਂ ਬੰਦਾ ਕਾਮਯਾਬ ਹੋ ਜਾਂਦਾ ਫਿਰ ਬੰਦੇ ਨੂੰ ਆਏ ਲੱਗਦਾ ਵੀ ਆਡੀਅנס ਯਾਰ ਹੈਗੀ ਹੈ ਭਾਵੇਂ ਨਹੀਂ ਪਰ ਪੇਮੈਂਟ ਮੈਂ ਹੀ ਨਹੀਂ ਲਵਾਂਗਾ। ਹਾਂਜੀ ਉਹ ਕਾਮਯਾਬ ਵਿਅਕਤੀ ਹੀ ਦੱਸ ਸਕਦੇ ਨੇ ਮੈਂ ਤਾਂ ਹਲੇ ਉਸ ਰਸਤੇ ਤੇ ਨਹੀਂ। ਹੂੰ ਹਾਂਜੀ ਕਿਉਂਕਿ ਜਿਹੜੇ ਕਾਮਯਾਬ ਹੈਗੇ ਨੇ ਤੁਹਾਡੀ ਨਜ਼ਰ ਦੇ ਵਿੱਚ ਕਾਮਯਾਬ ਵਿਅਕਤੀ ਤੁਸੀਂ ਉਹੀ ਕਹਿਣਾ ਚਾਹੁੰਦੇ ਹੋ ਨਾ ਕਿ ਵੀ ਜਿਨ੍ਹਾਂ ਦੇ ਕੋਲ ਅੱਛਾ ਪੈਸਾ ਗੱਡੀਆਂ ਚ ਘੁੰਮਦਾ ਹੈ ਔਰ ਅੱਛੇ ਸ਼ੋਅਸ ਲਗਾ ਰਿਹਾ ਹਮ ਪਰ ਕਿਤਨਾ ਕਿਤੇ ਉਹ ਵੀ ਉਹਦੇ ਦਿਲ 'ਚ ਵੀ ਸਕੂਨ ਨਹੀਂ ਹੈਗਾ ਉਹਨੇ ਪਰਿਵਾਰ ਤੋਂ ਮੰਨ ਲਓ ਮੈਨੂੰ ਮਹੀਨੇ ਦੇ 30 ਦੇ 30 ਸ਼ੋਅ ਮਿਲ ਰਹੇ ਨੇ ਤਾਂ ਮੈਂ ਆਪਣੇ ਪਰਿਵਾਰ ਤੋਂ ਦੂਰ ਹਮ ਕਿਤਨਾ ਕਿਤੇ ਇੱਕ ਆਰਟਿਸਟ ਜਿਹੜਾ ਚੰਗਾ ਕਿਸੇ ਮੁਕਾਮ ਤੇ ਪਹੁੰਚਾ ਹੋਵੇ ਉਹ ਵੀ ਕਿਸੇ ਨਾ ਕਿਸੇ ਤਕਲੀਫ ਤੋਂ ਗੁਜ਼ਰ ਰਿਹਾ ਹੈ ਚਿਹਰੇ ਜੀ ਮਨ ਖਰਾਬ ਹੁੰਦਾ ਕਦੇ ਪਰਦਾ ਹੋਵੇ ਵੀ ਯਾਰ ਹਾਂਜੀ ਕਿੰਨੇ ਸਾਲ ਹੋ ਗਏ ਇਸ ਫੀਲਡ ਚ ਵੀ ਉਸ ਗੱਲ ਤੋਂ ਨਹੀਂ ਵਜੀ ਇਸ ਗੱਲ ਤੋਂ ਤਾਂ ਨਹੀਂ ਜੀ ਮਨ ਖਰਾਬ ਹੁੰਦਾ ਵੀ ਕਿੰਨੇ ਸਾਲ ਹੋ ਗਏ ਮਿਹਨਤ ਕਰਦਿਆਂ ਨੂੰ ਉਹਦੇ ਪਿੱਛੇ ਦਾ ਹੌਸਲਾ ਇਹੀ ਹੈ ਵੀ ਮੈਂ ਸੰਗੀਤ ਦੇ ਨਾਲ ਜੁੜਿਆ ਹੋਇਆ ਹਾਂ ਜੀ ਮੇਰੀ ਕਿਉਂਕਿ ਮੈਂ ਸੰਗੀਤ ਦੇ ਲਈ ਬੜੀਆਂ ਕੁਰਬਾਨੀਆਂ ਕੀਤੀਆਂ ਨੇ ਜੀ ਕਾਲਜ ਚ ਭੱਜ ਗਿਆ ਸੀ ਜੀ ਮੈਂ ਤੇ ਮੈਡੀਕਲ ਛੱਡਤੀ ਇੰਜੀਨੀਅਰਿੰਗ ਛੱਡਤੀ ਲਾਈਫ ਦੇ ਬਹੁਤ ਸਾਰੇ ਐਸੇ ਚੀਜ਼ਾਂ ਸੀ ਜਿਹੜੇ ਮੇਰੇ ਪੈਰੈਂਟਸ ਚਾਹੁੰਦੇ ਸੀ ਵੀ ਮੈਂ ਕਰਾਂ ਬਟ ਮੈਂ ਉਹ ਨਹੀਂ ਕੀਤੇ ਹੂੰ ਪਰਿਵਾਰ ਨਾਲ ਲੜਿਆ ਵੀ ਨਹੀਂ ਮੈਂ ਤੇ ਇਹੀ ਕੰਮ ਕਰਨਾ ਹੂੰ ਤੇ ਇੱਕ ਵਾਕਿਆ ਤੁਹਾਡੇ ਨਾਲ ਮੈਂ ਸਾਂਝਾ ਕਰਨਾ ਚਾਹੁੰਗਾ ਬੰਬਈ ਮੈਨੂੰ ਡਰਮਿੰਗ ਵਾਸਤੇ ਬੁਲਾ ਰਹੇ ਸੀਗੇ ਡਿਵਾਈਨ ਬੈਂਡ ਸੀ ਵਿੱਕੀ ਭਾਜੀ ਹੋਣੀ ਮੇਰਾ ਕਿਤਨਾ ਕਿਤੇ ਸੁਣਦੇ ਹੋਵਾਂਗੇ ਸ਼ਾਇਦ ਵਿੱਕੀ ਜੀ ਅੱਜ ਵੀ ਉਹ ਡਿਵਾਈਨ ਬੈਂਡ ਦੇ ਨਾਲ ਹੀ ਨੇ ਆਪਣਾ ਕੰਮ ਕਰ ਕਰਦੇ ਨੇ ਤੇ ਮੇਰਾ ਸਾਰਾ ਸਮਾਨ ਪੈਕ ਸੀ ਜੀ ਮੇਰੇ ਫਾਦਰ ਸਾਹਿਬ ਨੇ ਕਿਹਾਤਾ ਸੀਗਾ ਜੇ ਦੇਲੀ ਪਾਰ ਕਰਤੀ ਕਰੇ ਨਾ ਬੜੀ ਮੁੜ ਕੇ ਤੇ ਆਈ ਵਾਸ ਲਿਟਰਲੀ ਕ੍ਰਾਈਂਗ ਐਟ दैट ਟਾਈਮ ਬਟ ਮੈਂ ਕੁਝ ਨਹੀਂ ਸੀ ਕਰ ਸਕਦਾ ਉਸ ਸਮੇਂ ਕੁਝ ਮੌਕੇ ਗਏ ਨੇ ਤੇ ਕੁਝ ਬਾਰ ਦੇ ਮੌਕੇ ਵੀ ਗਏ ਨੇ ਜੀ ਹਾਂਜੀ ਸਰਦੂਲ ਸਿਕੰਦਰ ਜੀ ਨੂੰ ਸੁਣਦੇ ਹੋ ਹਾਂਜੀ ਉਹਨਾਂ ਨੂੰ ਮੈਂ ਸੁਣਦਾ ਜੀ ਉਹਨਾਂ ਦੇ ਕੋਈ ਕੁਛ ਵੀ ਕੋਈ ਵੀ ਗੀਤ gaye kiregi zindagani din thode aisa vekhya be parwa ਮੇਹਤ ਜੋੜਾ ਤੇ ਉਹ ਦਿਲ ਟੋੜੀ ਸੋ ਐਨਾ ਕੀ ਕੋਈ ਹੋਰ ਕੋ ਕੋਈ ਸੋਈ ਵੈਲੀ ਉਹਨਾਂ ਦਾ ਕਿਸੇ ਵੀ ਆ ਚੋਲ ਆਇਆ ਅਖੀਆਂ ਚੋ ਪਾਣੀ ਕੱਲੇ ਬੈਠਿਆਂ ਨੂੰ ਆਏ ਜਦੋਂ ਯਾਦੋਂ ਪੁਰਾਣੀ ਪੈਣ ਕਾਲ ਦੇ ਚੋਲ ਆਇਆ ਅਖੀਆਂ ਚੋ ਪਾਣੀ ਕੱਲੇ ਬੈਠਿਆਂ ਨੂੰ ਆਏ ਜਦੋਂ ਯਾਦੋਂ ਪੁਰਾਣੀ ਮੈਨੂੰ ਮਿਲਣ ਦਾ ਨਿਤ ਤੇਰਾ ਨਾਮ ਸੀ ਬਹਨਾ ਅੱਜ ਸਜਣਾ ਨੂੰ ਮਿਲਿਆ ਨੂੰ ਹੋ ਗਿਆ ਜ਼ਮਾਨਾ ਅੱਜ ਸਜਣਾ ਨੂੰ ਮਿਲਿਆ ਨੂੰ ਹੋ ਗਿਆ ਜ਼ਮਾਨਾ ਅੱਜ ਸਜਣਾ ਨੂੰ ਮਿਲਿਆ ਨੂੰ ਹੋ ਗਿਆ ਜ਼ਮਾਨਾ ਵਾਹ ਥੈਂਕ ਯੂ ਭਾਈ ਕਿਸ ਨੂੰ ਯਾਦ ਕਰਕੇ ਗਾਉਣੇ ਆ ਭਾਜੀ ਬਿਲਕੁਲ ਭਾਜੀ ਕਿਹਨਾਂ ਨੂੰ ਦੇਖੋ ਭਾਜੀ ਇਹ ਥੋੜਾ ਪਰਸਨਲ ਕੁਐਸਚਨ ਆ ਬੜੇ ਚੇਤੇ ਆਂਦੇ ਨੇ ਯਾਰ ਇਹਨਾਂ ਮੁੱਲੇ ਮੁਹੱਬਤ ਵੀ ਹੁੰਦੀ ਆ ਆਰਟਿਸਟ ਨੂੰ ਇਹ ਕਿੰਨਾ ਕੁ ਲੱਗਦਾ ਵੀ ਬਹੁਤ ਜ਼ਰੂਰੀ ਹੁੰਦੀ ਆ ਆਰਟਿਸਟ ਵਾਸਤੇ ਦੇਖੋ ਜੀ ਇਸ਼ਕ ਮੁਹੱਬਤ ਔਰ ਇਹ ਰੂਹਾਂ ਨਿੱਗਲਣੇ ਜੀ ਬਹੁਤ ਜਿਹੜਾ ਰੂਹ ਨਾਲ ਸਮਝਦਾ ਹੈ ਜਿਵੇਂ ਕਿ ਉਹਨਾਂ ਸ਼ਿਵ ਕੁਮਾਰ ਬਟਾਲਵੀ ਸਾਹਿਬ ਜੀ ਲੋਕੀ ਕਹਿੰਦੇ ਨੇ ਵੀ ਉਹ ਰੋਮਾਂਸ ਜ਼ਿਆਦਾ ਲਿਖਦੇ ਸੀ ਹਮ ਮਰ ਕੀ ਤੇ ਕਿਤੇ ਨਾ ਕਿਤੇ ਉਹ ਸਮਾਜ ਦੀਆਂ ਬਹੁਤ ਸਾਰੀਆਂ ਯਾਨੀ ਕਿ achhiyan gallan vi likhde si ਕੁਝ ਤਰਾਸ ਦੀਆਂ ਵੀ ਲਿਖਦੇ ਸੀ ਹਮ ਕੁਝ ਲਾਈਨਾਂ ਯਾਦ ਆ ਗਈਆਂ ਜੀ ਵੀ ਤੁਸੀਂ ਕਹਾਂਗੇ ਮੇਰਾ ਹਮ ਮੈਂ ਪਾਂਦੀ ਤਾਣੀਆਂ ਰਾਤਾਂ ਦਾ ਹੋਇਆ ਖੂਨ ਮੇਰੇ ਜਜ਼ਬਾ ਤਾੰਦਾ ਤੂੰ ਫਿਰ ਤੋਗੜਾ ਦਰਦਾਂ ਦਾ ਫਿਰ ਤੋਗੜਾ ਦਰਦਾਂ ਦਾ ਕੋਈ ਗਿਣੀ ਨਾ ਮੈਂ ਟੁੱਟਾਂ ਦਿਲ ਹਾਂ ਕੀ ਬਾਤ ਹੈ ਦੇਖੀ ਪੀੜੇ ਛੇੜੀ ਨਾ ਪੀੜੇ ਛੇੜੀ ਨਾ ਪੀੜੇ ਛੇੜੀ ਨਾ ਦਾ ਦਿਲਾਂ ਜੀ ਬਾਜੀ ਸਾਨੂੰ ਤਾਂ ਐ ਵੀ ਅਸੀਂ ਗਾਣੇ ਸੁਣੀ ਜੀ ਤੁਰ ਤਾ ਓਕੇ ਪਰ ਕੁਝ ਹੈ ਮਨ ਚ ਵੀ ਕੋਈ ਘਾਟ ਵੀ ਯਾਰ ਇਸ ਚੀਜ਼ ਦੀ ਤਾਂਗਾ ਕੋਸ਼ਿਸ਼ ਕਰੀ ਦੀ ਹੈ ਸੰਤੁਸ਼ਟ ਰਹਿਣ ਦੀ ਹੂੰ ਕੋਸ਼ਿਸ਼ ਕਰੀ ਦੀ ਹੈ ਸਕੂਨ ਵਿੱਚ ਰਹਿਣ ਦੀ ਕਿਉਂਕਿ ਮਸਲੇ ਬੜੇ ਨੇ ਜੀ ਹੂੰ ਪਰ ਜੇ ਮਸਲਿਆਂ ਬਾਰੇ ਸੋਚਦੇ ਰਾਂਗੇ ਤਾਂ ਸ਼ਾਇਦ ਆਪਣੇ ਆਪ ਨੂੰ ਭੁੱਲ ਜਾਈਏ ਹੂੰ ਕਈ ਵਾਰ ਕਿਸੇ ਨੂੰ ਬਹੁਤ ਜ਼ਰੀਆਂ ਸੱਚੀਆਂ ਗੱਲਾਂ ਕਹੀਆਂ ਜਾਂਦੀਆਂ ਨੇ ਵੀ ਅਸੀਂ ਮਨ ਦੇ ਸੱਚੇ ਬੰਦੇ ਆ। ਹਮਮ ਲੇਕਿਨ ਕਹਿੰਦੇ ਕਿਸੇ ਨੂੰ ਇੰਨਾ ਵੀ ਸੱਚ ਨਾ ਕਹੋ ਕਿ ਤੁਸੀਂ ਇਕੱਲੇ ਪੈ ਜਾਓ। ਜਿਵੇਂ ਕਿ ਸੁਰਜੀਤ ਪਾਤਰ ਜੀ ਨੇ ਵੀ ਲਿਖਿਆ। ਕਹਿੰਦਾ ਇੰਨਾ ਵੀ ਸੱਚ ਨਾ ਕਹੇ ਕਿਤੇ ਕੱਲਾ ਰਹਿ ਜਾਏ। ਹਮ ਇੰਨਾ ਵੀ ਸੱਚ ਨਾ ਕਹੇ ਕਿਤੇ ਕੱਲਾ ਰਹਿ ਜਾਏ। ਚਾਰ ਮੋੜੇ ਤਾਂ ਰੱਖ ਲਈ ਜਿਹੜੇ ਤੇਰੇ ਨਾਲ ਰਹਿਣ। ਸੋ ਜਿਹੜੀਆਂ ਲਿਖੀਆਂ ਹੋਈਆਂ ਗੱਲਾਂ ਨੇ ਜੀ ਅੱਜ ਕੱਲ੍ਹ ਕਿਤਾਬੀ ਗੱਲਾਂ ਬਹੁਤ ਲੋਕਾਂ ਨੂੰ ਘੱਟ ਪਤਾ ਨਹੀਂ ਜੀ ਜੇ ਕੋਈ ਸਾਹਿਤ્ય ਪੜ੍ਹੇ ਲਿਟਰੇਚਰ ਪੜ੍ਹੇ ਸਰਤਾਜ ਜੀ ਹੋਗੇ ਵੱਡੇ ਫਨਕਾਰ ਬਹੁਤ ਅੱچھے ਕਲਾਕਾਰ ਅਜ ਦੇ ਸਮੇਂ ਦੇ ਵਿੱਚ ਹੈਗੇ ਜਿਹੜੇ ਲਿਟਰੇਚਰ ਨੂੰ ਬਹੁਤ ਚੰਗਾ ਸਮਝਦੇ ਰਣ ਉਸ ਉਸ ਨੂੰ ਪ੍ਰੈਜ਼ੈਂਟ ਕਿਵੇਂ ਕਰਨਾ ਉਹ ਚੰਗੀ ਤਰ੍ਹਾਂ ਸਮਝ ਦੇਣਾ ਜੀ ਨੇੜਲੇ ਨੇ ਸਾਥ ਦਿੱਤਾ ਨੇੜਲੇ ਨੇ ਸਾਥ ਦਿੱਤਾ ਜੀ ਕੁਝ ਕਿਨੇ ਸਾਥ ਦਿੱਤਾ ਜੀ ਕੁਝ ਕੁ ਛੱਡ ਗਈ ਛੱਡ ਵੀ ਗਏ ਜਿਵੇਂ ਕਿ ਕੁਝ ਕਿ ਮੇਰੇ ਬੜੇ ਪਿਆਰੇ ਸ਼ਾਗਿਰਦ ਸੀਗੇ ਮੈਂ ਨਾਂ ਨਹੀਂ ਲਾਂਗਾ ਔਨ ਸਟੇਜ ਅੱਜ ਅੱਛਾ ਕੰਮ ਕਰ ਰਹੇ ਨੇ ਸੋ ਮੈਂ ਉਹਨਾਂ ਨੂੰ ਕਹਿਣਾ ਚਾਹਾਂਗਾ ਵੀ ਕਿਤਨਾ ਕਿਤੇ ਬੱਚੇ ਤੁਹਾਡੀ ਕਮੀ ਮਹਿਸੂਸ ਹੁੰਦੀ ਹੈ ਹਮ ਕਿਉਂਕਿ ਮੈਂ ਤੁਹਾਨੂੰ ਪਿਆਰ ਕਰਦਾ ਸੀ ਤੇ ਕਰਦਾ ਰਹਾਂਗਾ ਹਮ ਹਾਲਾਂਕਿ ਚਲੋ ਇਹ ਚੀਜ਼ਾਂ ਸਾਨੂੰ ਇਗਨੋਰ ਕਰਕੇ ਅੱਗੇ ਵਧਣਾ ਪੈਂਦਾ ਜੀ ਬਿਲਕੁਲ ਮੂਵ ਤਾਂ ਹੋਣਾ ਬਈ ਇੱਕ ਚਿੜੀ ਦੇ ਬੱਚੇ ਹੁੰਦੇ ਨੇ ਜਿਹੜੇ ਹਮ ਉੱਚੀ ਉਹਨਾਂ ਨੂੰ ਉੱਡਣਾ ਸਿਖਾ ਕੇ ਮੁੜ ਕੇ ਜਿਹੜੇ ਚਿੜੀ ਦੇ ਬੱਚੇ ਹੁੰਦੇ ਨੇ ਉਹ ਚਿੜੀ ਨੂੰ ਛੱਡ ਕੇ ਚਲੇ ਜਾਂਦੇ ਨੇ ਹੂੰ ਹੁਣ ਚਿੜੀ ਤਾਂ ਉਹਨਾਂ ਤੋਂ ਕੁਝ ਮੰਗਦੀ ਨਹੀਂ ਨਾ ਹੂੰ ਸੋ ਮੈਂ ਉਸ ਚਿੜੀ ਉਹ ਚਿੜੀ ਕਹਿ ਸਕਦਾ ਹਾਂ ਜੀ ਮੈਨੂੰ ਤੇ ਹਾਂਜੀ ਅਖੀਰ 'ਚ ਕੋਈ ਦੋ ਲਾਈਨਾਂ ਹੋਰ ਸਾਡੇ ਦਰਸ਼ਕਾਂ ਦੇ ਲਈ ਦਰਸ਼ਕਾਂ ਨੇ ਲਈ ਜੀ ਬਸ ਮੈਂ ਇਹ ਪਹਿਲਾਂ ਤਾਂ ਸੁਨੇਹਾ ਦੇਣਾ ਚਾਹੂੰਗਾ ਬੱਚੇ ਅੱਜਕੱਲ ਬਹੁਤ ਕੁਝ ਸਿੱਖਦੇ ਨੇ ਜੀ ਹੂੰ ਚੰਗਾ ਵੀ ਤੇ ਮਾੜਾ ਵੀ ਸੋਰਸੇਸ ਬਹੁਤ ਹੋ ਗਏ ਜਦੋਂ ਦਾ 4G 5G ਆਇਆ ਹੂੰ ਪਰ ਕਲਾ ਨਾਲ ਬੱਚਿਆਂ ਨੂੰ ਅਗਰ ਜੋੜ ਕੇ ਰੱਖਿਆ ਜਾਵੇ ਤਾਂ ਬਹੁਤ ਚੰਗੀ ਗੱਲ ਹੈ। ਹਮ ਕਲਾ ਕਿਸੇ ਵੀ ਤਰ੍ਹਾਂ ਨਹੀਂ ਹੋ ਸਕਦੀ। ਇੱਕ ਪੇਂਟਰ ਇੱਕ ਗਾਇਕ ਇੱਕ ਮਿਊਜ਼ੀਸ਼ੀਅਨ ਕਿਉਂਕਿ ਉਹਦੇ ਨਾਲ ਕੀ ਹੈ ਜਿਹੜਾ ਬੱਚੇ ਦਾ ਇੱਕ ਮਾਈਂਡ ਹੈ ਉਹ ਡਿਵੈਲਪ ਹੁੰਦਾ। ਹਮ ਇੰਜੀਨੀਅਰਿੰਗ ਥੋੜੀ ਜਿਹੀ ਮੈਂ ਕੀਤੀ ਸੀਗੀ ਉਹਦੇ ਵਿੱਚ ਬੜਿਆ ਸੀ ਕਿ ਜਿਹੜਾ ਇੱਕ ਆਰਟਿਸਟ ਬੰਦਾ ਉਹਦਾ ਲੈਫਟ ਤੇ ਰਾਈਟ ਦੋਨੋਂ ਬ੍ਰੇਨ ਕੰਮ ਕਰਦੇ। ਹਮ ਕਿਉਂਕਿ ਉਹਦੇ ਦੋਨੋਂ ਹੱਥ ਆਪਣੇ 뮤ਜ਼ੀਕਲ ਇਨਸਟਰੂਮੈਂਟਸ ਤੇ ਚੱਲਦੇ ਨੇ ਬਿਲਕੁਲ ਜੀ ਅਗਰ ਤੁਸੀਂ ਰਾਈਟ ਹੈਂਡ ਨਾਲ ਕੰਮ ਕਰਦੇ ਤਾਂ ਤੁਹਾਡਾ ਲੈਫਟ ਬ੍ਰੇਨ ਕੰਮ ਕਰਦਾ ਅਗਰ ਲੈਫਟ ਨਾਲ ਕਰਦੇ ਤਾਂ ਰਾਈਟ ਵਨ ਬਿਲਕੁਲ ਤਾਂ ਹਮੇਸ਼ਾ ਆਪਣੇ ਆਪ ਨੂੰ ਹੌਸਲਾ ਲਈਦਾ ਵੀ ਜਰਾ ਪੂਰਾ ਦਿਮਾਗ ਕੰਮ ਕਰ ਰਿਹਾ ਹਾਂ ਜੀ ਸੁਣਾਓ ਜੀ ਕੁਛ ਸੋਸਰੇ ਮੈਂ ਤੁਹਾਡਾ ਸਾਈਡ ਮੂਡ ਮੂਡ ਬਾਕ ਕੀਤਾ ਹੈ ਥੈਂਕ ਯੂ ਇਹ ਕਿ ਮੇਰਾ ਬਹੁਤ ਹੀ ਪਿਆਰਾ ਸ਼ਾਗਿਰਦ ਰਿਹਾ ਵਿੱਕੀ ਰਿਤਪਾਲ ਐਡਵੋਕੇਟ ਨੇ ਹੁਣੋ ਬਹੁਤ ਸਿੱਖਦੇ ਰਹੇ ਨੇ ਉਹਨਾਂ ਦਾ ਸੌਂਗ ਹੈ ਧੱਕੇ ਧੱਕੇ ਨੰਨ ਨਕਸ਼ੀ ਥੋਡੀ ਤੇ ਤਿਲ ਕਾਲਾ ਜਾਣ ਲੱਗੇ ਉਹ ਕਸਮਾਂ ਪਾ ਖੁਸ਼ੀਆਂ ਤੇ ਲਾ ਗਈ ਤਾਲਾ ਧੱਕੇ ਧੱਕੇ ਨੰਨ ਨਕਸ਼ੀ ਥੋਡੀ ਤੇ ਤਿਲ ਕਾਲਾ ਜਾਣ ਲੱਗੇ ਉਹ ਕਸਮਾਂ ਪਾ ਖੁਸ਼ੀਆਂ ਤੇ ਲਾ ਗਈ ਤਾਂ ਜਾਤ ਪਾਤ ਦਾ ਫਰਕ ਰਹਿ ਗਿਆ ਫੇਲ ਮੇਰਾ ਸੀ ਤਰਕ ਰਹਿ ਗਿਆ ਸ਼ਰਮਾ ਜੀ ਨੇ ਹੱਥ ਜੋੜਦੇ ਉਹਨੇ ਮੇਰੇ ਗਿਫਟ ਮੋੜਦੇ ਚਾਕਲੇਟ ਦੇ ਰ ਪਰ ਵੀ ਸੀ ਸਾਂਭ ਸਾਂਭ ਰੱਖਦੀ ਮਿਲਣੇ ਲਗੇ ਯਾਰੋ ਮੈਂ ਤੋ ਥੋੜਾ ਥੋੜਾ ਸੰਗਦੀ ਸਤਾ ਦੇ ਉਹਦੇ ਪਾਸੇ ਵੱੜ ਵਿੱਚ ਨਾਮ ਮੇਰਾ ਕਦੇ ਆਉਂਦਾ ਸੀ ਉਹ ਮੈਨੂੰ ਜਦ ਮੈਂ ਉਹਨੂੰ ਜਾਨੋ ਵੱਧ ਕੇ ਚਾਹੁੰਦਾ ਸੀ ਸੋ ਗੱਲ ਖਰਾਬ ਲਈ ਮਾਫੀ ਚਾਹੁੰਦੇ ਨਹੀਂ ਬਹੁਤ ਸ਼ੁਕਰੀਆ ਜੀ ਸਾਡੇ ਸਟੂਡੀਓ ਚ ਆਏ ਫਸ ਹਰ ਤੇ ਸਾਰੇ ਸਟਾਫ ਨੂੰ ਬਹੁਤ ਚੰਗਾ ਲੱਗਾ ਜੀ ਥੈਂਕ ਯੂ ਬਹੁਤ ਸ਼ੁਕਰੀਆ ਸ਼ਿਵੀ ਜੀ ਥੈਂਕ ਯੂ ਜੀ ਹਨ ਬਹੁਤ ਧੰਨਵਾਦ ਥੈਂਕ ਯੂ ਸੋ ਦੋਸਤੋ ਇਹ ਉਹ ਫਨਕਾਰ ਨੇ ਜਿਹੜੇ ਬੈਕਸਟੇਜ ਵੱਡੇ ਆਰਟਿਸਟ ਨੇ ਜਿਹੜੇ ਉਹਨਾਂ ਨੂੰ ਸਪੋਰਟ ਕਰਦੇ ਨੇ ਇਹਨਾਂ ਤੋਂ ਇਲਾਵਾ ਆਰਟਿਸਟ ਦੀ ਕੋਈ ਵੀ ਹੋਣ ਨਹੀਂ ਆ ਇਹਨਾਂ ਦਰਸ਼ਕਾਂ ਦੇ ਇਸ ਪਿਆਰ ਨੂੰ ਜਿਹੜੇ ਉਡੀਕਦੇ ਨੇ ਇਹਨਾਂ ਨੂੰ ਦੀ ਸਪੋਰਟ ਕਰਿਆ ਕਰੋ ਤੇ ਉਹ ਫਨਕਾਰਾਂ ਦਾ ਹੌਸਲਾ ਫਜ਼ਾਈ ਤੁਹਾਡੇ ਨਾਲ ਹੀ ਹੈ ਤੇ ਇਹਨਾਂ ਨੂੰ ਜਿਉਂਦਾ ਰੱਖਣ ਵਾਸਤੇ ਇਹਨਾਂ ਦੀ ਸਪੋਰਟ ਬਹੁਤ ਜ਼ਰੂਰੀ ਹੈ ਅੱਜ ਦੀ ਪੇਸ਼ਕਾਰੀ ਦੇ ਲਈ ਨੇ ਬਹੁਤ ਬਹੁਤ ਧੰਨਵਾਦ